ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jagdeep Maan ਅੱਜ ਤੁਹਾਨੂੰ ਲੈ ਕੇ ਆ ਗਿਆ ਖਿਆਲੀ ਚਹਿਲਾਂ ਵਾਲੀ ਪਿੰਡ ਦੇ ਵਿੱਚ। ਪੰਜਾਬ ਦਾ ਪਿੰਡ ਆ, ਜ਼ਿਲ੍ਹਾ ਪੈਂਦਾ ਮਾਨਸਾ ਤੇ ਵੋਟ ਹੈ ਚੌਦਾਂ ਪੰਦਰਾਂ ਸੌ ਦੇ ਲਗਭਗ ਇਸ ਪਿੰਡ ਦੀ ਵੋਟ ਹੈ ਤੇ ਝਨੀਰ ਦੇ ਪੈਂਦਾ ਜਮਾ ਲਾਗੇ। ਆਹ ਬਜ਼ੁਰਗਾਂ ਤੋਂ ਆਪਾਂ ਪਿੰਡ ਦੀ ਲੈ ਲਈ ਸਾਰੀ ਜਾਣਕਾਰੀ ਤੇ ਬਹੁਤ ਸੋਹਣੇ ਤਰੀਕੇ ਨਾਲ ਬਜ਼ੁਰਗਾਂ ਨੇ ਆਪਾਂ ਨੂੰ ਸਮਝਾਇਆ ਤੇ ਦੱਸਿਆ। ਉਹ ਤੋਂ ਬਾਅਦ ਆਜੋ, ਜਦੋਂ ਆਪਾਂ ਦਾਨੇ ਵਾਲੇ ਤੋਂ ਪਿੰਡ ਵੱਲ ਨੂੰ ਜਾਂਦੇ ਤਾਂ ਸਭ ਤੋਂ ਪਹਿਲਾਂ ਛੱਪੜ ਤੇ ਜਲ ਘਰ ਆਉਂਦਾ। ਉਸ ਤੋਂ ਬਾਅਦ ਇੱਕ ਬਹੁਤ ਸੋਹਣਾ ਖੇਡ ਗਰਾਊਂਡ ਆਉਂਦਾ ਤੇ ਆਹ ਗਰਾਊਂਡ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦਾ, ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ। ਤੇ ਇੱਧਰ ਪਲੇਅਰਾਂ ਨੇ ਵਾਲੀਬਾਲ ਦਾ ਨੈੱਟ ਲਾ ਕੇ ਪੂਰਾ ਵਧੀਆ ਇੱਕ ਨੰਬਰ ਦਾ ਕੰਮ ਕੀਤਾ ਤੇ ਆਪਾਂ ਵੀ ਸ਼ਾਟ ਲਾਉਣ ਦੀ ਕੋਸ਼ਿਸ਼ ਕੀਤੀ। ਤੇ ਉਹ ਤੋਂ ਬਾਅਦ ਆਜੋ ਤੁਹਾਨੂੰ ਗਰਾਊਂਡ ਹੋਰ ਦਿਖਾ ਦਿੰਦੇ ਆ। ਗਰਾਊਂਡ ਵੈਸੇ ਬਹੁਤ ਸੋਹਣਾ ਬਣਿਆ ਹੋਇਆ, ਸਾਫ਼ ਸਫਾਈ ਪੂਰੀ ਹੈ। ਤੇ ਧੰਨਾ ਸਿੰਘ ਯਾਦਗਾਰੀ ਸਟੇਡੀਅਮ ਸਰਕਾਰੀ ਪ੍ਰਾਇਮਰੀ ਸਕੂਲ ਦਾ ਵੀ ਇਹਦੇ ਲਾਗੇ ਹੀ ਲੱਗਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਗਰਾਊਂਡ ਬਹੁਤ ਵਧੀਆ, ਪਿੰਡ ਦੀ ਝਲਕ ਦੇਖ ਲਓ ਅੰਦਰੋਂ। ਠੀਕ ਹੈ ਜੀ, ਇੱਥੋਂ ਦੀ ਆਪਾਂ ਦੇਖਿਆ ਤੇ ਹੋਰ ਆਜੋ ਤੁਹਾਨੂੰ ਪਿੰਡ ਦਿਖਾਈ। ਆ ਆ ਗਿਆ ਜੀ ਸਰਕਾਰੀ ਪ੍ਰਾਇਮਰੀ ਸਕੂਲ ਇਸ ਪਿੰਡ ਦਾ, ਜੋ ਬਹੁਤ ਸੋਹਣੇ ਤਰੀਕੇ ਨਾਲ ਬਹੁਤ ਘੈਂਟ ਬਣਿਆ ਹੋਇਆ। ਤੇ ਇਹ ਆ ਗਿਆ ਜੀ ਗਰਾਊਂਡ ਤੇ ਅੰਦਰੋਂ ਸਕੂਲ ਦੀ ਝਲਕ ਦੇਖ ਲਓ, ਝੂਲੇ ਲਾ ਕੇ, ਪੇੜ ਪੌਦੇ ਲਾ ਕੇ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਹੋਇਆ। ਉਹ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ। ਇਹ ਇਸ ਪਿੰਡ ਦਾ ਗੁਰਦੁਆਰਾ ਸਾਹਿਬ ਹੈ ਜੋ ਬਹੁਤ ਸੋਹਣੇ ਤਰੀਕੇ ਨਾਲ ਤੇ ਬਹੁਤ ਵਧੀਆ ਬਣਿਆ ਹੋਇਆ ਹੈਗਾ। ਸਾਰੇ ਪਿੰਡ ਦੀ ਪੂਰੀ ਸ਼ਰਧਾ ਹੈਗੀ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਗੁਰਦੁਆਰਾ ਸਾਹਿਬ ਤਿਆਰ ਹੋਇਆ ਜੀ। ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਗਰਾਊਂਡ ਹੋਰ ਆ ਵਾਲੀਬਾਲ ਦਾ, ਇਹ ਵੀ ਨੈੱਟ ਲਾ ਕੇ ਤੇ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ। ਉਹ ਤੋਂ ਆਪਾਂ ਉਹ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਆ ਗਏ ਦੂਸਰੇ ਬੱਸ ਸਟੈਂਡ ਦੇ ਵਿੱਚ। ਇਹ ਦੂਸਰਾ ਬੱਸ ਸਟੈਂਡ ਹੈਗਾ ਇਸ ਪਿੰਡ ਦਾ ਤੇ ਇਸ ਬੱਸ ਸਟੈਂਡ ਦੇ ਸਾਹਮਣੇ ਮਾਤਾ ਦਾ ਮੰਦਿਰ ਹੈ। ਜੇ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਡੇ ਪਿੰਡ ਆਈਏ ਤਾਂ ਸਾਨੂੰ ਕਮੈਂਟ ਕਰ ਦਿਓ ਤੇ ਪੇਜ ਨੂੰ ਕਰ ਲਓ ਫੋਲੋ।